Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ AAI apprentice ਦੀ graduate diploma ITI online form 2025 ਬਾਰੇ ਦੱਸਣ ਜਾ ਰਹੇ ਹਾਂ। AAI ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਭਰਤੀ ਹੁੰਦੀ ਆ, ਜਿਸ ਦੀ ਪੋਸਟ 7 ਮਈ 2025 ਨੂੰ ਲਾਂਚ ਹੋਈ ਆ ਤੇ ਇਸ ਵਿੱਚ 135 ਵੈਕੰਸੀਆਂ ਆਈਆਂ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਵਿੱਚ ਫੁੱਲ ਟਾਈਮ ਰੈਗੂਲਰ 4 ਸਾਲ ਜਾਂ 3 ਸਾਲ ਦੇ ਡਿਪਲੋਮਾ ਇਨ ਇੰਜੀਨੀਅਰਿੰਗ ਤੁਹਾਡੇ ਕੋਲ ਹੋਣਾ ਜਾਂ ਡਿਗਰੀ ਹੋਣਾ ਜ਼ਰੂਰੀ ਆ। ਇਹ ਜੋ ਫਾਰਮ ਨੇ, ਇਸ ਦਾ ਅਪਲਾਈ ਕਰਨ ਦੀ ਜੋ ਲਾਸਟ ਡੇਟ ਆ, ਉਹ 31 ਮਈ 2025 ਤੱਕ ਰੱਖੀ ਗਈ ਆ। ਏਜ ਤੁਹਾਡੀ 2025 ਤੱਕ ਜੋ ਘੱਟੋ ਘੱਟ 18 ਸਾਲ ਤੋਂ ਲੈ ਕੇ ਵੱਧ ਤੋਂ 26 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ, ਜਿਸ ਵਿੱਚ ਕਿ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਦਿੱਤੀ ਜਾਊਗੀ। ਫੀਸ ਦੀ ਗੱਲ ਕਰ ਲਈ ਤਾਂ ਇਸ ਵਿੱਚ ਕੋਈ ਐਪਲੀਕੇਸ਼ਨ ਫੀਸ ਚਾਰਜ ਨਹੀਂ ਕੀਤਾ ਜਾਊਗਾ। ਕੈਂਡੀਡੇਟ ਕੋਲੇ ਜੋ ITI ਦਾ NCVT ਦਾ ਸਰਟੀਫਿਕੇਟ ਹੋਣਾ ਜ਼ਰੂਰੀ ਆ। ਇਸ ਵਿੱਚ ਮੰਥਲੀ ਆ ਉਹ 15,000 ਗ੍ਰੈਜੂਏਟ ਅਪਰੈਂਟਿਸ ਜਾਂ ਡਿਪਲੋਮਾ ਅਪਰੈਂਟਿਸ ਨੂੰ 12,000 ਤੇ ITI ਨੂੰ 9000 ਦੀ ਜੋ ਸਟਾਈਪੈਂਡ ਦਿੱਤੀ ਜਾਣੀ ਆ। ਜੇਕਰ ਤੁਸੀਂ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਲੋਕਾਂ ਕੋਲ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਇਸ ਪੋਸਟ ਦੀ ਅਫੀਸ਼ੀਅਲ ਵੈਬਸਾਈਟ ਮੈਂਸ਼ਨ ਆ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਸਿੱਖਣਾ ਹੈ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਇੱਕ ਵਾਰੀ ਸੰਪਰਕ ਕਰੋ। ਧੰਨਵਾਦ।